ਆਹ ਜਿਹੜੀ ਪੋਸਟ ਨਗਰ ਨਿਗਮ 'ਚ ਇੱਥੇ ਰੱਖਣੇ ਆ ਜਿਹੜੀ ਬੇਲਦਾਰ ਜੀ, ਉਹਨਾਂ ਵਾਸਤੇ ਅਪਲਾਈ ਕਰਨਾ ਹੈ ਜੀ। ਵੈਸੇ ਤਾਂ ਔਨਲਾਈਨ ਹੈ ਨਹੀਂ ਜੀ ਫਾਰਮ ਨੇ, ਤਾਂ ਕਰਕੇ ਇੱਥੇ ਆਉਣਾ ਪਿਆ। ਆਫਲਾਈਨ ਜਿਹੜੀ ਪੋਸਟ ਉਹਦਾ ਕਰਕੇ ਦੇਖੋ ਇੰਨੀਆਂ ਲਾਈਨਾਂ ਲੱਗ ਲੰਮੀਆਂ ਲਾਉਣੀਆਂ ਪਈਆਂ ਅਤੇ ਟਾਈਮ ਵੀ ਸਾਡਾ ਖਰਾਬ ਹੋ ਰਿਹਾ। ਦੇਖੋ ਆਉਣਾ ਪਿਆ ਕਿਉਂਕਿ ਡਿਪਾਰਟਮੈਂਟ ਦੇ ਹੁਕਮ ਹੀ ਇਹੋ ਜਿਹੇ ਨੇਗੇ, ਤਾਂ ਕਰਕੇ ਸਾਨੂੰ ਇੱਥੇ ਸਫਰ।
ਤੁਹਾਡੀ ਕੁਆਲੀਫਿਕੇਸ਼ਨ ਕੀ ਹੈਗੀ ਹੈ?
ਪੋਸਟ ਗ੍ਰੈਜੂਏਟ ਆ ਸਰ।
ਪੋਸਟ ਗ੍ਰੈਜੂਏਟ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਪੋਸਟ ਗ੍ਰੈਜੂਏਟ ਨੂੰ ਜਿਹੜੀ ਕਿ ਬੇਲਦਾਰ ਦੀ ਪੋਸਟ ਜਿਹੜੀ ਠੀਕ ਰਹੂਗੀ?
ਫਿਰ ਹੋਰ ਕੋਈ ਹੱਲ ਹੀ ਨਹੀਂ ਸਰ। ਦੇਖੋ ਜੀ, ਹੈ ਨਾ ਵੀ ਆਪਾਂ ਦੇਖੀ ਜਾਵਾਂਗੇ ਹੋਰ ਪੋਸਟਾਂ ਦੇ ਵਾਸਤੇ ਪਰ ਭਰੀ ਜਾਂਦੇ ਹਾਂ, ਅਪਲਾਈ ਕਰੀ ਜਾਂਦੇ ਹਾਂ, ਪਰ ਉੱਧਰ ਜਦੋਂ ਕੋਈ ਨਹੀਂ ਸ਼ੋਅ ਹੋ ਰਿਹਾ ਤਾਂ ਆਪਾਂ ਨੂੰ ਸਰਕਾਰੀ ਜੋਬ ਵਾਸਤੇ ਦੇਖੋ ਇੱਧਰ ਚਾਹੀਦੀ ਆਉਣਾ ਹੀ ਪਊਗਾ ਜੀ। ਹੁਣ ਵੈਸੇ ਦੇਖੋ ਅੱਠਵੀਂ ਪੇਜ 'ਤੇ ਜੀ ਪੋਸਟ ਤਾਂ, ਪਰ ਹੁਣ ਐਵੇਂ ਕਰਕੇ ਵੀ ਦੇਖੋ ਫਿਰਦੇ ਹਾਂ ਜੀ। ਹੁਣ ਉਹ ਤਾਂ ਚੱਲੀ ਜਾਂਦੇ ਨੇ, ਨੈਟ ਨੁੱਟ ਵੀ ਭਰਿਆ ਹੋਇਆ ਜੀ। ਅਤੇ
ਜ਼ਿਆਦਾਤਰ ਇੱਥੇ ਕਿ- ਕਿੰਨੀ ਕੁਆਲੀਫਿਕੇਸ਼ਨ ਦੇ ਤੁਹਾਨੂੰ ਮਿਲ ਰਹੇ ਤੁਹਾਡੇ ਸਾਥੀ ਜਿਹੜੇ ਇੱਥੇ ਆਏ?
ਜ਼ਿਆਦਾਤਰ ਜੀ ਐਮ ਏ ਵਾਲੇ ਵੀ ਮਿਲ ਰਹੇ ਨੇ, ਜ਼ਿਆਦਾਤਰ ਵਿੱਚ ਬੀ ਐਡ ਵਾਲੇ ਵੀ ਖੜ੍ਹੇ ਨੇ ਜੀ, ਦੇਖੋ ਬੀ ਟੈਕ ਵਾਲੇ, ਐਮ ਟੈਕ ਵਾਲੇ ਵੀ ਖੜ੍ਹੇ ਨੇ। ਮੁੰਡੇ ਨੂੰ ਪੁੱਛਿਆ ਜੀ, ਉਹ ਬਹੁਤ ਬਹੁਤ ਦੂਰੋਂ ਆਏ ਨੇ, ਬੋਹਰ ਵਗੈਰਾ ਬਠਿੰਡੇ ਬਠਿੰਡੇ ਤੋਂ, ਹੈ ਨਾ।
ਹਾਂਜੀ, ਬੇਲਦਾਰ ਬਾਰੇ ਪਤਾ ਜੀ।
ਕੀ ਜੌਬ ਹੁੰਦੀ ਹੈ?
ਬੇਲਦਾਰ ਜਿਵੇਂ ਨਾ ਨਗਰ ਨਿਗਮ 'ਚ ਕੋਈ ਵੀ ਆਪਾਂ ਨੂੰ ਨਹਿਰੀ ਮਹਿਕਮੇ ਦਾ ਡਿਪਾਰਟਮੈਂਟ 'ਚ ਆ ਜਾਂਦਾ ਜੀ, ਜਾਂ ਹੋਰ ਸੀਵਰੇਜ ਡਿਪਾਰਟਮੈਂਟ 'ਚ ਆ ਜਾਂਦਾ, ਉਹਦੇ 'ਚ ਕੰਮ ਦੇ ਵਾਸਤੇ ਬੰਦੇ ਰੱਖਣੇ ਹੁੰਦੇ ਜੀ, ਉਹਦੇ ਕਰਕੇ ਰੱਖਣੇ ਜੀ।
ਪਾਈਪਾਂ ਨੂੰ ਠੀਕ ਠੂਕ ਕਰਨਾ ਹੁੰਦਾ ਕਿ ਸਫਾਈ ਕਰਨੀ ਹੁੰਦੀ ਪਾਈਪਾਂ ਦੀ।
ਹਾਂਜੀ ਹਾਂਜੀ
ਪੋਸਟ ਗ੍ਰੈਜੂਏਟ ਕਰਕੇ ਇੱਦਾਂ ਦੀ ਪੋਸਟ ਨੂੰ ਤੁਸੀਂ ਕਿੱਦਾਂ ਦੇ
ਸਰ, ਹਜੇ ਤਾਂ ਚਲੋ ਏਜ ਵੀ ਘੱਟ ਹੈ ਜੀ, ਪਰ ਟੈਸਟਿੰਗ ਤੇਰੀ ਚੱਲੀ ਜਾਂਦੀ ਜੀ, ਉਹਦੇ ਕਰਕੇ ਜੋ ਵੀ ਕੋਈ ਪੋਸਟ ਹੁੰਦੀ ਹੈ ਸਾਨੂੰ ਅਪਲਾਈ ਕਰਨੀ ਚਾਹੀਦੀ ਹੈ, ਪਰ ਇਹ ਆਨਲਾਈਨ ਨਹੀਂ ਹੈਗਾ, ਇਸ ਕਰਕੇ ਅਸੀਂ ਆਫਲਾਈਨ ਆਏ ਜੀ।
ਅਹ ਕਿੰਨੇ ਕੁ ਤੁਹਾਡੇ ਹਿਸਾਬ ਨਾਲ ਕੈਂਡੀਡੇਟ ਆਏ ਹੋਣਗੇ ਇੱਥੇ?
ਕੈਂਡੀਡੇਟ ਦਸ ਹਜ਼ਾਰ ਦੇ ਲਗਭਗ ਤਾਂ ਹੋਊ ਜੀ। ਪਹਿਲਾਂ ਅਪਲਾਈ ਵੀ ਕਰ ਚੁੱਕੇ ਨੇ, ਪੰਤਾਲੀ ਸੌ ਤਾਂ ਆਪਾਂ ਨੂੰ ਵੇਰਵਾ ਆਇਆ ਹੋਇਆ ਜੀ ਪਹਿਲਾਂ, ਪੰਜ ਹਜ਼ਾਰ ਦੇ ਲਗਭਗ ਹੁਣ ਦੁਬਾਰੇ ਅਪਲਾਈ ਕਰ ਜਾਣਗੇ ਜੀ।
ਅਹ ਕੀ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਦਾ ਜਿਹੜੀਆਂ ਇੱਦਾਂ ਦੀਆਂ ਪੋਸਟਾਂ ਕੱਢਦੀ?
ਪੰਜਾਬ ਸਰਕਾਰ ਆਪਾਂ ਦੇਖੀ ਦੋ ਹਜ਼ਾਰ ਬਾਈ ਤੋਂ ਬਾਅਦ ਦੀ ਹਜੇ ਤੱਕ ਤਾਂ ਠੀਕ ਕੱਢੀ ਜਾਂਦੀ ਜੀ ਪੋਸਟਾਂ ਜੀ, ਕਿਉਂਕਿ ਪਹਿਲਾਂ ਪੋਸਟਾਂ ਆਈਆਂ ਨਹੀਂ ਸੀ, ਉਹਦੇ ਕਰਕੇ ਰੁਜ਼ਗਾਰ ਵਧੀਆ ਵਧਿਆ ਨਹੀਂ ਸੀ, ਇਸ ਕਰਕੇ ਹੀ ਪੜ੍ਹਾਈ ਤਾਂ ਕਰੀ ਜਾਂਦੇ ਨੇ ਜੀ।
ਹਾਂਜੀ, ਨਗਰ ਨਿਗਮ ਮੋਗਾ 'ਚ ਬੇਲਦਾਰ ਹਾਂ ਜੀ ਬਤੌਰ, ਅਤੇ ਮੈਨੂੰ ਦੋ ਹਜ਼ਾਰ ਤਿੰਨ ਤੋਂ ਮੈਂ ਕੰਮ ਕਰ ਰਿਹਾ ਜੀ ਇੱਥੇ। ਅਤੇ ਅੱਜ ਜਦੋਂ ਵੇਖਿਆ ਵੀ ਸਾਡੀ ਹੁਣ ਅਸੀਂ ਲੜ ਘੁਲ ਕੇ ਤਿੰਨ ਤਿੰਨ ਚਾਰ ਚਾਰ ਮਹੀਨੇ ਤਨਖਾਹਾਂ ਕਟਾ ਕੇ ਅਸੀਂ ਭੁੱਖ ਹੜਤਾਲ ਵੀ ਰੱਖੀ ਜੀ, ਅਸੀਂ ਆਪਦੇ ਬੱਚਿਆਂ ਨੂੰ ਵੀ ਭੁੱਖੇ ਰੱਖਿਆ ਪੰਦਰਾਂ ਪੰਦਰਾਂ ਵੀਹ ਵੀਹ ਦਿਨ, ਤਿੰਨਾਂ ਤਿੰਨਾਂ ਮਹੀਨੇ ਤਨਖਾਹ ਕਟਾਈ ਅਸੀਂ। ਜਦੋਂ ਅੱਜ ਸਾਡੇ ਬੰਦਿਆਂ ਨੇ ਜਾਂ ਅਸੀਂ ਲੜ ਘੁਲ ਕੇ ਮਤੇ ਲਿਆਂਦੇ ਹੜਤਾਲਾਂ ਕਰਕੇ, ਅੱਜ ਸਾਨੂੰ ਕੋਈ ਵੇਖਣ ਨੂੰ ਹੋਰ ਸੀਨ ਮਿਲ ਰਿਹਾ ਇੱਥੇ। ਅਸੀਂ ਉਹ ਪੁਰਾਣੇ ਬੰਦੇ ਕਿੱਧਰ ਜਾਵਾਂਗੇ ਜੀ? ਇੱਥੇ ਮੇਲਾ ਲਾਇਆ ਜੀ ਇਹਨਾਂ ਨੇ ਅਫਸਰਾਂ ਨੇ ਰਲ ਮਿਲ ਕੇ। ਅਸੀਂ ਤਾਂ ਇੱਕ ਗੱਲ ਕਹਿਣਾ ਚਾਹੁੰਦੇ ਜੀ ਪ੍ਰਸ਼ਾਸਨ ਨੂੰ ਤੇ ਇਹਨਾਂ ਅਧਿਕਾਰੀਆਂ ਨੂੰ, ਜੇ ਸਾਡੇ ਚੋਂ ਇੱਕ ਵੀ ਬੰਦਾ ਹੀ, ਬੱਤੀ ਬੰਦੇ ਕੰਮ ਕਰਦੇ ਬਤੌਰ, ਸਾਰੇ ਪੰਦਰਾਂ ਵੀਹ ਸਾਲ ਤੋਂ ਪੁਰਾਣੇ ਆ ਜੀ।
ਦਾ ਹੀ ਸਤਿਕਾਰ ਆ, ਕਿਉਂਕਿ ਵੱਖ ਵੱਖ ਧਰਮ ਦੇ, ਕਿਉਂਕਿ ਕਹਿ ਲਓ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨਵੋ। ਜਿਹੜਾ ਕਿ ਗੱਲ ਕਰੀਏ ਹਰੇਕ ਵੀਰ ਵਾਸਤੇ, ਹਰੇਕ ਭੈਣ ਵਾਸਤੇ ਇੱਕ ਖੁੱਲ੍ਹਾ ਹੀ ਸੱਦਾ ਵਾ, ਕਿਉਂਕਿ ਜਿਹੜਾ ਮਰਜ਼ੀ ਅਪਲਾਈ ਕਰ ਸਕਦਾ, ਕਿਉਂਕਿ ਇਹਦੀ ਮੈਰਿਟ ਜਿਹੜੀ ਹੈ ਤਕਰੀਬਨ ਅੱਠਵੀਂ ਦੀ ਹੈਗਾ ਸਰਟੀਫਿਕੇਟ, ਅੱਠਵੀਂ ਦਾ ਜਿਸ ਨੇ ਵੀ ਪਾਸ ਕੀਤੀ ਆ ਉਹ ਇਹ ਜਿਹੜੀ ਜੋਬ ਅਪਲਾਈ ਕਰ ਸਕਦਾ ਹੈ।
ਕਿੰਨੇ ਟੋਟਲ ਪੋਸਟ ਹੈ ਜੀ, ਕਿੰਨੇ ਕੈਂਡੀਡੇਟ ਐਪਲੀਕੇਸ਼ਨ ਆ ਚੁੱਕੀਆਂ?
ਤਕਰੀਬਨ ਕਹਿ ਲਓ ਜੀ ਅਠਤਾਲੀ ਪੋਸਟਾਂ ਵਾ, ਅਠਤਾਲੀ ਦੇ ਵਿੱਚੋਂ ਕਹਿ ਸਕਦੇ ਹਾਂ ਆਪਾਂ ਜਿਹੜੇ ਬੱਤੀ ਇੱਕ ਯੰਗ ਏਜ ਦੇ ਵਿੱਚ ਜਿਹੜੇ ਭਰਤੀ ਹੋਏ ਸੀਗੇ ਵਿਚਾਰੇ, ਇੱਥੇ ਨਗਰ ਨਿਗਮ ਦੇ ਵਿੱਚ ਆਪਣੀਆਂ ਜੋਬ ਦੇ ਰਹੇ ਆ, ਸੇਵਾ ਦੇ ਰਹੇ ਆ।
ਸਾਡੇ ਕੋਲ ਜੀ ਪੈਂਤੀ ਸੌ ਤੱਕ ਆ ਗਈਆਂ ਜੀ, ਬਾਈ ਹੈਂਡ ਪੈਂਤੀ ਸੌ ਤੱਕ, ਤੇ ਅੜਤਾਲੀ ਪੋਸਟਾਂ ਜੀ।
ਅੜਤਾਲੀ ਦੇ ਵਿੱਚੋਂ ਕੁਛ ਆਲਰੇਡੀ ਵਰਕ ਵੀ ਕਰ ਰਹੇ ਪਹਿਲਾਂ ਬੰਦੇ, ਪਤਾ ਲੱਗਿਆ?
ਹਾਂਜੀ, ਸਾਡੇ ਬੇਲਦਾਰ ਵੀਹ ਵੀਹ ਸਾਲਾਂ ਤੋਂ ਵਰਕ ਕਰਦੇ ਪਏ ਜਿਹੜੇ, ਉਹ ਸਮਥਿੰਗ ਉਹ ਵੀ ਹੋਊਗੇ ਤੀਹ ਦੇ ਨੇੜੇ ਤੇ।
ਤੇ ਕੀ ਕੁਆਲੀਫਿਕੇਸ਼ਨ ਕੀ ਰੱਖੀ ਸੀ ਜੀ ਇਹਦੇ ਪੋਸਟ ਵਾਸਤੇ?
ਕੁਆਲੀਫਿਕੇਸ਼ਨ ਦਾ ਅਸੀਂ ਵੈਸੇ ਤਾਂ ਅੱਠਵੀਂ ਪਾਸ ਤੇ ਐਕਸਪੀਰੀਅੰਸ ਨਾਲ ਚਾਹੁੰਦੇ ਸੀ ਵੀ ਐਕਸਪੀਰੀਅੰਸ ਜਿੰਦਾ ਹੋਵੇ, ਤੇ ਬਟ ਜਿਵੇਂ ਕੋਈ ਐਮ ਏ ਵਾਲੇ ਵੀ ਆ ਰਹੇ ਆ, ਬੀ ਏ ਵਾਲੇ ਵੀ ਆ ਰਹੇ, ਸਾਰੇ ਆ ਰਹੇ।
ਲਾਸਟ ਡੇਟ ਕੀ ਹੈ ਜੀ ਇਹਦੀ ਆਪਣੀ?
ਲਾਸਟ ਤਰੀਕ ਜੀ ਇੱਕ ਤਰੀਕ ਆ ਜੀ, ਇੱਕ ਇੱਕ ਚੌਵੀ।
ਇੱਕ ਤਰੀਕ ਹੈ ਜੀ। ਤੇ ਉਸ ਤੋਂ ਬਾਅਦ ਇੰਟਰਵਿਊ ਡੇਟ ਕਿਹੜੀ ਰੱਖੀ ਹੈ ਜੀ ਕਿ?
ਉਹ ਸਰ ਅਜੇ ਕੋਈ ਡਿਸਾਈਡ ਨਹੀਂ ਹੋਈ, ਜਦੋਂ ਵੀ ਡਿਸਾਈਡ ਹੋਊਗੀ ਉਹਨਾਂ ਨੂੰ ਇਨਫੋਰਮ ਕੀਤਾ ਜਾਊਗਾ ਜਿਨ੍ਹਾਂ ਨੇ ਫੋਰਮ ਫਿਲ ਕੀਤੇ ਆ ਜੀ।
ਕਿੰਨੀ ਕੁ ਉਮੀਦ ਹੈ ਐਪਲੀਕੇਸ਼ਨ ਹੋਰ ਆ ਸਕਦੀ ਹੈ?
ਸਰ ਅੱਜ ਦਾ ਦਿਨ ਮੇਰੇ ਹਿਸਾਬ ਨਾਲ ਪੰਜ ਸੱਤ ਸੌ ਹਜ਼ਾਰ ਦੇ ਨਜ਼ਦੀਕ ਤਾਂ ਅੱਜ ਆ ਜਾਊਗੀਆਂ, ਬਾਕੀ ਇੱਕ ਤਰੀਕ ਨੂੰ ਫਿਰ ਫੋਰਮ ਜਮ੍ਹਾਂ ਹੋਊਗੇ।